Amritpal Singh Mehron ਜੋ ਲਗਾਤਾਰ ਹੀ ਆਪਣੀ ਕੰਟਰੋਵਰਸੀ ਦੇ ਨਾਲ ਚਰਚਾ ਦੇ ਵਿੱਚ ਰਹਿੰਦੇ ਹਨ ਤੇ ਉੱਥੇ ਹੀ ਉਹਨਾਂ ਦੇ ਵੱਲੋਂ sex ਪ੍ਰਮੋਸ਼ਨਾਂ ਕਰਨ ਵਾਲੇ ਵੈਦਾਂ ਦੇ ਖਿਲਾਫ ਮੁੱਦਾ ਚੱਕਿਆ ਗਿਆ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਕਾਨਫਰੰਸ ਕਰਕੇ ਵੈਦਾਂ ਨੂੰ ਅਜਿਹੀਆਂ ਪ੍ਰਮੋਸ਼ਨਾਂ ਨਾ ਕਰਨ ਦੀ ਅਪੀਲ ਕੀਤੀ ਗਈ ਹੈ ਤੇ ਉੱਥੇ ਹੀ ਕਈ ਵੈਦਾਂ ਤੋਂ ਉਸ ਦੇ ਵੱਲੋਂ ਮਾਫੀ ਵੀ ਮੰਗਵਾਈ ਗਈ ਤੇ ਵੀਡੀਓ ਸੋਸ਼ਲ ਮੀਡੀਆ ਤੇ ਪਾਈਆਂ ਗਈਆਂ। ਤੇ ਉੱਥੇ ਹੀ ਪ੍ਰਮੋਸ਼ਨ ਕਰਨ ਵਾਲੀ ਮਸ਼ਹੂਰ ਇਨਫਲੂਐਂਸਰ ਦੀਪਿਕਾ ਲੁਥਰਾ, ਜੋ ਕਿ ਪਿਛਲੇ ਸਮੇਂ ਤੋਂ ਹੀ ਵੈਦਾਂ ਦੀਆਂ ਸੈਕਸ ਮੈਡੀਸਿਨਸ ਦੀਆਂ ਪ੍ਰਮੋਸ਼ਨਾਂ ਕਰਦੀ ਆ ਰਹੀ ਹੈ, ਤੇ ਅੱਜ ਭਾਈ Amritpal Singh Mehron ਦੇ ਵੱਲੋਂ ਉਸ ਨੂੰ ਆਪਣੇ ਪਿੰਡ ਬੁਲਾ ਕੇ ਉਸ ਦੀ ਚੰਗੀ ਲਾਹ ਪਾ ਕੀਤੀ ਗਈ। ਤੁਸੀਂ ਉਹਨਾਂ ਦੇ ਚੈਨਲ ਤੇ ਜਾ ਕੇ ਪੂਰੀ ਵੀਡੀਓ ਵੀ ਦੇਖ ਸਕਦੇ ਹੋ। Amritpal Mehron ਨੇ ਉਹਨਾਂ ਨੂੰ ਖਰੀਆਂ ਗੱਲਾਂ ਪੁੱਛੀਆਂ ਕਿ ਟਾਈਮਿੰਗ ਢਿੱਲੇਪਣ ਵਾਲੀਆਂ ਦਵਾਈਆਂ ਨੂੰ ਤੂੰ ਕਿਉਂ ਪ੍ਰਮੋਟ ਕਰਦੀ ਹੈ, ਤਾਂ ਉਸ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਦਾ ਕੰਮ ਹੀ ਇੱਦਾਂ ਦਾ, ਮੈਂ ਕਿਹੜਾ ਕੁਝ ਗਲਤ ਬੋਲਦੀ ਹਾਂ। ਤਾਂ ਉਸ ਤੋਂ ਬਾਅਦ ਉਸ ਦੇ ਸਿਰ ਤੇ ਭਾਈ ਸਾਹਿਬ ਵੱਲੋਂ ਚੁੰਨੀ ਵੀ ਦਵਾਈ ਗਈ, ਉਸ ਤੋਂ ਮਾਫੀ ਮੰਗਵਾਈ ਗਈ ਤੇ ਉਸ ਦੇ ਫੋਨ 'ਚੋਂ ਫੋਟੋਆਂ ਤੇ ਵੀਡੀਓ ਡਿਲੀਟ ਕੀਤੀਆਂ ਗਈਆਂ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਕਾਫੀ ਕਮੈਂਟ ਕੀਤੇ ਜਾ ਰਹੇ ਹਨ, ਕਿਉਂਕਿ ਦੀਪਿਕਾ ਲੁਥਰਾ ਨੇ ਹੁਣ ਤੱਕ ਹਜ਼ਾਰਾਂ ਦੀ ਗਿਣਤੀ ਵਿੱਚ ਵੈਦਾਂ ਦੀਆਂ ਹੀ ਪ੍ਰਮੋਸ਼ਨਾਂ ਕੀਤੀਆਂ ਹਨ ਤੇ ਭਾਈ ਅੰਮ੍ਰਿਤਪਾਲ ਵੱਲੋਂ ਉਸ ਨੂੰ ਸਮਝਾਇਆ ਵੀ ਗਿਆ ਸੀ, ਪਰ ਹੁਣ ਉਸ ਨੂੰ ਆਪਣੇ ਪਿੰਡ ਬੁਲਾ ਕੇ ਉਸ ਦੀ ਚੰਗੀ ਲਾਹ ਪਾ ਕੀਤੀ ਗਈ ਹੈ ਤੇ ਉਸ ਦੇ ਫੋਨ 'ਚੋਂ ਵੀਡੀਓ ਡਿਲੀਟ ਕੀਤੀਆਂ ਗਈਆਂ ਹਨ ਤੇ ਅੱਗੇ ਵੀਡੀਓ ਨਾ ਬਣਾਉਣ ਲਈ ਵੀ ਕਿਹਾ ਗਿਆ ਹੈ, ਕਿਉਂਕਿ ਉਸ ਦੇ ਵੱਲੋਂ ਲਗਾਤਾਰ ਹੀ ਡਾਇਰੈਕਟ ਗੱਲਾਂ ਕਹਿ ਕੇ ਵੀਡੀਓ ਬਣਾਈਆਂ ਜਾਂਦੀਆਂ ਸਨ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।